ਬਿਲਕੁਲ ਆ ਪੰਜਾਬ ਸਰਕਾਰ ਵੱਲੋਂ ਜੁਰਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਤਹਿਤ ਕਾਰਵਾਈ ਕੀਤੀ ਜਾ ਰਹੀ ਹੈ ਤੇ ਉਹਦੀ ਲੜੀ ਦੇ ਵਿੱਚ ਹੀ ਆ ਜਿਹੜਾ ਕਪੂਰਥਲਾ ਪੁਲਿਸ ਵੱਲੋਂ ਇੱਕ ਕਾਫੀ ਵੱਡਾ ਜਿਹੜਾ ਮਹਿੰਮ ਚਲਾਈ ਜਾ ਰਹੀ ਹੈ ਉਹਦੇ ਵਿੱਚ ਕਪੂਰਥਲਾ ਪੁਲਿਸ ਨੂੰ ਇੱਕ ਕਾਫੀ ਵੱਡੀ ਕਾਮਯਾਬੀ ਮਿਲੀ ਹੈ ਜਿਹਦੇ ਵਿੱਚ ਇੱਕ سنگੀਰਮ ਜੁਰਮ ਨੂੰ ਆ ਕਾਫੀ ਘੱਟ ਸਮੇਂ ਦੇ ਵਿੱਚ ਟ੍ਰੇਸ ਕੀਤਾ ਗਿਆ ਤੇ ਮੁੱਖ ਦੋਸ਼ੀ ਨੂੰ ਅਰੈਸਟ ਕੀਤਾ ਗਿਆ ਹੈ ਆ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ 8 ਜਨਵਰੀ 2026 ਦੀ ਰਾਤ ਨੂੰ ਇੱਕ ਦਲਜੀਤ ਸਿੰਘ ਜੀ ਦੇ ਘਰ ਦੇ ਬਾਹਰ ਪਿੰਡ ਲਖਨਕਲਾਂ ਦੇ ਵਿੱਚ ਅਨਿਵਾ ਫਾਇਰਿੰਗ ਕੀਤੀ ਗਈ ਸੀ ਅਣਪਛਾਤੇ ਲੋਕਾਂ ਵੱਲੋਂ ਤੇ ਮੌਕੇ ਤੋਂ ਲੋਕ ਪੱਜ ਗਏ ਸੀ ਕਿਉਂਕਿ ਬੜਾ ਹੀ ਜਿਹੜੀ ਸੈਂਸਿਟਿਵ ਇਨਫੋਰਮੇਸ਼ਨ ਸੀ ਸੀਨੀਅਰ ਅਫਸਰ ਮੌਕੇ ਤੇ ਪਹੁੰਚੇ ਸਨ ਤੇ ਮੌਕੇ ਤੇ ਪੁੱਜ ਕੇ ਹੀ ਜਿਹੜਾ ਤਤਤੀਸ਼ ਸ਼ੁਰੂ ਕਰ ਦਿੱਤੀ ਗਈ ਸੀ ਤੇ ਵੱਖ-ਵੱਖ ਜਿਹੜੀ ਟੀਮਾਂ ਜਿਹੜੀ ਐਸਪੀ ਡੀ ਸਾਹਿਬ ਦੇ ਅੰਡਰ ਡੀਐਸਪੀ ਡੀ ਸਾਹਿਬ ਇੰਚਾਰਜ ਸੀਆਈਏ ਤੇ ਐਸਐਚਓ ਸਾਹਿਬ ਡੀਐਸਪੀ ਕਪੂਰਥਲਾ ਸਾਹਿਬ ਦੇ ਹੇਠ ਵਕਫਕ ਟੀਮਾਂ ਬਣਾਈਆਂ ਗਈਆਂ ਤੇ ਵਕਫਕ ਪਹਿਲੂਆਂ ਤੇ ਹਿਊਮਨ ਇੰਟੈਲੀਜੈਂਸ ਟੈਕਨੀਕਲ ਇੰਟੈਲੀਜੈਂਸ ਤੇ ਕੰਮ ਕੀਤਾ ਜਾ ਰਿਹਾ ਸੀ ਉਹਦੇ ਕੁਝ ਦਿਨਾਂ ਬਾਅਦ ਹੀ 12 ਤਰੀਕ 12 ਜਨਵਰੀ ਨੂੰ ਸਵੇਰੇ ਐਸਓ ਦੀ ਸਵੀਟ ਸ਼ਾਪ ਦੇ ਬਾਹਰ ਵੀ ਜਿਹੜੀ ਫਾਇਰਿੰਗ ਹੋਈ ਸੀ ਤੇ ਜਿਹੜੀ ਸਾਡੀ ਟ੍ਰੇਲ ਸੀ ਉਹ ਫਗਵਾੜੇ ਵੱਲ ਹੀ ਜਾ ਰਹੀ ਸੀ ਤੇ ਇਹ ਇਹਦੇ ਤੇ ਹੀ ਜਿਹੜੀ ਦੋਵੇਂ ਟੀਮਾਂ ਨੇ ਇਕੱਠੇ ਫਗਵਾੜਾ ਪੁਲਿਸ ਨੇ ਕਪੂਰਥਲਾ ਪੁਲਿਸ ਸਬਡਿਵੀਜ਼ਨ ਪੁਲਿਸ ਨੇ ਇਕੱਠੇ ਕੰਮ ਕਰਦੇ ਹੋਏ ਅ ਸ਼ੁਰੂਆਤੀ ਦਿਨਾਂ ਚ 16 ਤਰੀਕ ਨੂੰ ਅਸੀਂ ਜਿਹੜੇ ਮੁੱਖ ਚਾਰ ਦੋਸ਼ੀ ਜਿਹੜੇ ਅਰੈਸਟ ਕੀਤੇ ਗਏ ਸੀ ਉਹ ਦੋਸ਼ੀਆਂ ਨੇ ਇਨਕਸ਼ਾਫ ਕੀਤਾ ਸੀਗਾ ਕਿ ਉਹਨਾਂ ਨੇ ਜਿਹੜੀ ਲਖਨਕਲਾ ਫਾਇਰਿੰਗ ਵੀ ਉਹਨਾਂ ਨੇ ਕੀਤੀ ਸੀ ਤੇ ਜਿਹੜਾ ਸੁਬੀਰ ਸਵੀਟਸ ਫਾਇਰਿੰਗ ਜਿਹੜੀ ਐਸ ਸੁਦੀਪ ਸਵੀਟਸ ਫਾਇਰਿੰਗ ਹੋਈ ਹੈ ਉਹਦੇ ਵਿੱਚ ਵੀ ਉਹਨਾਂ ਦਾ ਰੋਲ ਸੀ تفتیش نو اگے بتਾਉਂਦੇ ਹੋਏ ਮੁੱਖ ਜਿਹੜੇ આરોપી ਅਸੀਂ ਆਇਡੈਂਟੀਫਾਈ ਕਰ ਲਏ ਸੀਗੇ ਤੇ ਉਹਨਾਂ ਤੇ ਕੰਟੀਨਿਊਸਲੀ ਰੇਡ ਚੱਲ ਰਹੀ ਸੀ ਤੇ ਹੁਣ ਕਪੂਰਥਲਾ پولیس ਨੂੰ ਇੱਕ ਹੋਰ ਵੱਡੀ ਕਾਮਯਾਬੀ ਮਿਲੀ ਹੈ ਜਿੱਥੇ ਸਰਗਰਮ ਮੁੱਖ ਜਿਹੜੇ ਸਰਗਨਾ ਉਹ ਅਰੈਸਟ ਕੀਤੇ ਗਏ ਹਨ ਜਿਹੜਾ ਸ਼ੁਰੂਆਤੀ ਦਿਨਾਂ 'ਚ ਅਰੈਸਟ ਹੋਇਆ ਸੀ ਉਹ ਸੀਗੇ ਰੁਪਿੰਦਰ ਸਿੰਘ ਪੁੱਤਰ ਸੁਖਵੀਰ ਸਿੰਘ ਵਾਸੀ ਮੇੜੂ ਕਰਮਪ੍ਰੀਤ ਸਿੰਘ ਪਿਤਾ ਹਰਦੀਪ ਸਿੰਘ ਪੁੱਤਰ ਅਮਰੀਤ ਸਿੰਘ ਵਾਸੀ ਖੇੜਾ ਸੁਕਰਾਤ ਸਿੰਘ ਉਰਫ ਸੁਖਾ ਪੁੱਤਰ ਹਰਦੀਪ ਸਿੰਘ ਤੇ ਉਹਦੇ ਹੁਣ ਬਾਅਦ ਚ ਜਿਹੜੇ ਮੁੱਖ ਸਰਗਨਾ ਇਹਨਾਂ ਦੇ ਗੁਰਪਾਲ ਸਿੰਘ ਉਰਫ ਪਾਲਾ ਪੁੱਤਰ ਸੁਖਜੀਵਨ ਸਿੰਘ ਵਾਸੀ ਖੇੜਾ ਉਹਨਾਂ ਨੂੰ ਅਰੈਸਟ ਕੀਤਾ ਗਿਆ ਤੇ ਧਰਮ ਸਿੰਘ ਉਰਫ ਧਾਮੀ ਪੁੱਤਰ ਹਰੀ ਸਿੰਘ ਵਾਸੀ ਮਾਨੀ ਵਾਲੀ ਚਾਚੋ थाना सदर ਫਗਵਾੜਾ ਇਹਨਾਂ ਨੂੰ ਵੀ ਅਰੈਸਟ ਕੀਤਾ ਗਿਆ ਕੁੱਲ 6 ਦੋਸ਼ੀਆਂ ਨੂੰ ਜਿਹੜਾ ਕਪੂਰਥਲਾ ਪੁਲਿਸ ਫਰ ਅਰੈਸਟ ਕੀਤਾ ਗਿਆ ਤੇ ਇਹਨਾਂ ਦੀ ਡਿਟੇਲਡ ਇੰਟਰੋਗੇਸ਼ਨ ਕਰਦੇ ਹੋਏ ਗੁਰਪਾਲ ਸਿੰਘ ਪਾਲਾ ਅਤੇ ਧਰਮ ਸਿੰਘ ਧਾਮੀ ਜਿਹੜੇ ਐ ਉਹਨਾਂ ਕੋਲੋਂ ਇੱਕ ਇੱਕ ਜਿਹੜਾ ਪਿਸਟਲ ਰਿਕਵਰ ਕੀਤਾ ਗਿਆ ਹੈ ਜਿਹੜਾ ਬੜਾ ਹੀ ਸੋਫਿਸਟੀਕੇਟਿਡ ਵਾਰਦਾਤ ਦੇ ਵਿੱਚ ਵਰਤਿਆ ਗਿਆ ਨੋਰਿੰਕੋ ਪਿਸਟਲ ਹੈਗਾ ਜੋ ਕਿ ਆਟੋਮੈਟਿਕ ਫਾਇਰ ਕਰਦਾ ਹੈਗਾ ਰਿਕਵਰ ਕੀਤਾ ਸੀ ਤੇ ਇਹਦੇ ਨਾਲ ਹੀ ਹੋਰ 32 ਬੋਰ ਦਾ ਪਿਸਟਲ ਰਿਕਵਰ ਕੀਤਾ ਹੈ ਇਹਨਾਂ ਦਾ ਪਿਛਲਾ ਕ੍ਰਿਮੀਨਲ ਰਿਕਾਰਡ ਚੈੱਕ ਕਰਨ ਤੇ ਇੱਕ ਗੱਲ ਸਾਹਮਣੇ ਆਈ ਹੈ ਕਿ ਗੁਰਪਾਲ ਸਿੰਘ ਪਾਲੇ ਤੇ ਪਹਿਲਾਂ ਵੀ ਜਿਹੜੇ 6 ਮੁਕਦਮੇ ਜਿਹੜਾ ਸੰਗীন ਜੁਰਮਾ ਦੇ ਵਿੱਚ ਦਰਜਨ ਤੇ ਬੇਲ ਤੇ ਬਾਹਰ ਸੀਗਾ ਤੇ ਧਰਮ ਸਿੰਘ ਧਾਮੀ ਤੇ ਵੀ ਜਿਹੜੇ ਪਹਿਲਾ 2 ਮੁਕਦਮੇ ਦਰਜਨ ਬਾਕੀ ਦੋਸ਼ੀਆਂ ਦਾ ਇਹ ਪਹਿਲਾ ਮੁਕਦਮਾ ਹੈਗਾ ਇਹ ਰੀਸੈਂਟਲੀ ਇਹਨਾਂ ਨੇ ਇਹਨਾਂ ਨੂੰ ਜੁਆਇਨ ਕੀਤਾ ਸੀ ਹਜੇ ਵੀ ਇਹਨਾਂ ਦੀ ਪੁੱਛਗਿੱਛ ਤੋਂ ਹੋਰ ਵੀ ਕਾਫੀ ਕ੍ਰਿਮੀਨਲਸ ਫਿਗਰ ਆਊਟ ਕੀਤੇ ਆ ਉਹਨਾਂ ਤੇ ਹਜੇ ਵੀ ਕੰਟੀਨਿਊਸਲੀ ਸਾਡੀ ਟੀਮਸ ਰੇਡ ਕਰ ਰਹੀ ਹੈ ਉਹਨਾਂ ਤੇ ਬੜੀ ਡੂੰਘਾਈ ਨਾਲ ਤਫ਼ਤੀਸ਼ ਕੀਤੀ ਜਾ ਰਹੀ ਹੈ ਆਉਣ ਵਾਲੇ ਮੈਨੂੰ ਸਮੇਂ ਤੇ ਪੂਰੀ ਉਮੀਦ ਹੈ ਕਿ ਇਹਨਾਂ ਦੇ ਪੂਰੇ ਸਰਗਨਾਤਾ ਸੀ ਪਰਦਾ ਫਾਸ਼ ਕਰਾਂਗੇ ਤੇ ਹੋਰ ਵੀ ਵੱਡੀ ਰਿਕਵਰੀਜ਼ ਕੀਤੀ ਜਾਊ। ਸਰ ਪਿਸਟਲ ਜਿਹੜੇ ਇਹਨੇ ਵੇਂਗੇ ਇਹ ਕਿੱਥੋਂ ਲੈ ਕੇ ਆਉਂਦੇ ਨੇ? ਇਹ ਬਿਲਕੁਲ ਇਹ ਜਿਹੜਾ ਨੋਰਿੰਕੋ ਪਿਸਟਲ ਹੈਗਾ ਇਹ ਬੜਾ ਹਾਈਲੀ ਮਤਲਬ ਇਹਦਾ ਚਾਂਸ ਹੈਗਾ ਕਿ ਜੋ ਜਿਨ੍ਹਾਂ ਨੇ ਗੁਰਪਾਲ ਪਾਲ ਨੂੰ ਪ੍ਰੋਵਾਈਡ ਕੀਤਾ ਹੈ ਉਹਨਾਂ ਨੇ ਬੜੇ ਕ੍ਰਾਸ ਬਾਰਡਰ ਲਿੰਕਸ ਹੋ ਸਕਦੇ ਆ ਤੇ ਹੁਣ ਇਹਨਾਂ ਦਾ ਬੈਕਵਰਡ ਲਿੰਕਸ ਤੇ ਅਸੀਂ ਵਰਕ ਕਰ ਰਹੇ ਆ ਜਿੱਦਾਂ ਹੀ ਅਸੀਂ ਉਹਨਾਂ ਨੂੰ ਫੜਦੇ ਆ ਫਿਰ ਆਪਾਂ ਅਸਲ ਰੂਟ 10 ਪਾਵਰ। ਜਿਹੜੀ ਜੋ ਲਖਣ ਕਲਾ ਵਿੱਚ ਪੈਦਾ ਕੀਤੀ ਇਹਨਾਂ ਦੀ ਕੋਈ ਪੁਰਾਣੀ ਰੰਗਰ ਸੀ ਕਿ ਵੈਸੇ ਹੀ ਕੋਈ ਮਲੂਕ ਕੀ ਸੀਗਾ। ਇਹ ਬਿਲਕੁਲ ਇਹਦਾ ਜਿਹੜਾ ਮੋਟਿਵ ਨਿਕਲ ਕੇ ਆਇਆ ਹੁਣ ਤੱਕ ਕਿ ਜਿਹੜਾ ਗੁਰਪਾਲ ਪਾਲ ਆ ਉਹਦੇ ਪਵਿੱਤਰ ਸਿੰਘ ਜੋ ਹੈਗੇ ਆ ਵਾਸੀ ਲਖਣ ਕਲਾ ਦੇ ਉਹਨਾਂ ਨਾਲ ਇਹਨਾਂ ਦੀ ਰਿਸ਼ਤੇਦਾਰੀ ਹੈ। ਤਾਂ ਰੀਸੈਂਟਲੀ ਜਿਹੜੇ ਬਲਾਕ ਸਮਿਤੀ ਇਲੈਕਸ਼ਨ ਕੰਕਲੂਡ ਹੋਏ ਸੀ ਉੱਤੇ ਪਵਿੱਤਰ ਸਿੰਘ ਜਿਹੜੇ ਉਹ ਹਾਰ ਗਏ ਸੀਗੇ ਤਾਂ ਜਿਹੜਾ ਵਿਰੋਧੀ ਧਿਰ ਸੀਗਾ ਦਲਜੀਤ ਸਿੰਘ ਜੀ ਦਾ ਧਿਰ ਉਹ ਜਿੱਤ ਗਿਆ ਸੀ। ਤੇ ਹੁਣ ਤੱਕ ਤਫਤੀਸ਼ੇ ਕਾਲ ਸਾਹਮਣੇ ਆਏ ਕਿ ਉਹਦੀ ਹੀ ਲਾਗਤਵਾਜੀ ਚ ਕੁਝ ਪੋਸਟਾਂ ਪਾਈਆਂ ਗਈਆਂ ਇੱਕ ਦੂਜੇ ਨੂੰ ਜਿਹੜਾ ਲਲਕਾਰਦੇ ਪਏ ਸੀ ਤੇ ਇਲੈਕਸ਼ਨ ਦੀ ਜਿੱਤ ਨੂੰ ਲੈ ਕੇ ਦੂਜੀ ਪਾਰਟੀ ਚ ਜਿਹੜਾ ਕਾਫੀ ਰੋਸ ਸੀਗਾ ਤੇ ਉਹਦੇ ਰਿਐਕਸ਼ਨ ਦੇ ਵਿੱਚ ਹੀ ਜਿਹੜਾ ਇਹ ਵਾਰਦਾਤ ਕਰਾਈ ਗਈ ਹੈ ਸਰ ਸਾਲਾ ਮਾਮਲਾ ਰੰਜਿਸ਼ ਦਾ ਕਿਹਾ ਸਕਦੇ ਆ ਬਿਲਕੁਲ ਇਹ ਨਿਜੀ ਰੰਜਿਸ਼ ਦਾ ਐਂਗਲ ਹੈ ਜੇ ਸਾਹਮਣੇ ਆ ਰਿਹਾ ਹੈ ਜਦ ਨਾਮਜ਼ਦ ਹੋਈ ਸੀ ਕਿ ਰੋਪੀ ਕਿੰਨੀ ਪੜੀ ਅਸੀਂ ਹਜੇ ਕਿਉਂਕਿ ਹਜੇ ਮੋਟਿਵ ਕਲੀਅਰ ਨਹੀਂ ਸੀਗਾ ਮੋਟਿਵ ਉਹ ਜਿਹੜੇ ਮੁੱਖ ਦੋਸ਼ੀ ਸਾਰੇ ਅਸੀਂ ਫੜ ਲਿਆ ਮੋਟਿਵ ਕਲੀਅਰ ਹੈ ਤੇ ਬਾਕੀ ਜਿਹੜੇ ਵੀ ਦੋਸ਼ੀ ਇਹਦੇ ਵਿੱਚ ਇਨਵੋਲਡ ਹਨ ਜੋ ਇਹਨਾਂ ਨੇ ਕਰਾਇਆ ਹੈਗਾ ਸਾਰੇ ਨੂੰ ਅਸੀਂ ਅਰੈਸਟ ਕਰਾਂਗੇ ਸਰ ਸਵੀ ਸ਼ੋਪ ਦੇ ਵਿੱਚ ਕੋਈ ਜਾਨੀਵਾਲੇ ਨੁਕਸਾਨ ਤਾਂ ਨਹੀਂ ਆਇਆ ਇਹਦੇ ਵਿੱਚ ਜਾਨੀਵਾਲੇ ਨੁਕਸਾਨ ਨਹੀਂ ਹੋਇਆ ਰਾਤੀ ਕਿਉਂਕਿ ਲੇਟ ਨਾਈਟ 10:30 ਵਜੇ ਫਾਇਰਿੰਗ ਹੋਈ ਹੈ ਤੇ ਘਰ ਦੇ ਬਾਹਰੀ ਇਹ ਰੌਂਤ ਜਿਹੜੇ ਆ ਸੜਕ ਤੇ ਜਿਹੜੇ ਬੱਚੇ ਸਨ ਤੇ ਇਹਦੇ ਵਿੱਚ ਕੋਈ ਜਾਨੀਵਾਲੇ ਨੁਕਸਾਨ ਨਹੀਂ ਹੋਇਆ ਸਰ ਸਵੀ ਸ਼ੋਪ ਦੀ ਗੱਲ ਕਰ ਰਹੇ ਹਾਂ ਜਿੱਥੇ ਕਿ ਤੜਕਸਾਰ ਦ ਸਰ ਇਹ ਉਹੀ ਬੰਦੇ ਸੀਗੇ ਜਿਹਨਾਂ ਨੇ ਉੱਥੇ ਜਾ ਕੇ ਫੜੀ ਬਿਲਕੁਲ ਇਹ ਉਹੀ ਸਰਗਨਾ ਹੈਗਾ ਇਹਨਾਂ ਦਾ ਤਾਂ ਕਾਫੀ ਵੱਡਾ ਜਿਹੜਾ ਗਰੁੱਪ ਚੱਲਦਾ ਹੈਗਾ ਤੇ ਇਹਦੇ ਵਿੱਚ ਕੁਝ ਦੋਸ਼ੀ ਹੈਗੇ ਜਿਨ੍ਹਾਂ ਤੇ ਪਹਿਲਾਂ ਵੀ ਮੁਕਦਮੇ ਹਨ ਕੁਝ ਹੈਗੇ ਜਿਨ੍ਹਾਂ ਤੇ ਨਹੀਂ ਹਨ ਲਖਨ ਦੇ ਕੱਡੇ ਜਿਹੜੇ ਲੋਕਾਂ ਦਾ ਨਾਮ ਆਇਆ ਸੀ ਜਿਹੜੇ ਛੋਟੇ ਛੋਟੇ ਮਜ਼ਦੂਰ ਜਿਹਨਾਂ ਦਾ ਇਸੇ ਪਰਚੇ ਦੇ ਵਿੱਚ ਨਾਮ ਨਹੀਂ ਐਤਾ ਦੀ ਗੱਲ ਨਹੀਂ ਹੈ ਦੇਖੋ ਸਾਰਿਆਂ ਦਾ ਬੜਾ ਟੈਕਨੀਕਲੀ ਅਸੀਂ ਕੰਮ ਕੀਤਾ ਹੈ ਜਿਹੜੀ ਸੀਸੀਟੀਵੀ ਦੇ ਵਿੱਚ ਜਿਹੜੀ ਵਰਨਾ ਗੱਡੀ ਆਈ ਹੈ ਜਿਹੜੀ ਵੈਨਿਊ ਗੱਡੀ ਆਈ ਹੈ ਉਹੀ ਗੱਡੀ ਅਸੀਂ ਫੜੀਆਂ ਹੈਗੀਆਂ ਨੇਰ ਕੋਰੋਬੋਰੇਟਡ ਉਹਦੇ ਨਾਲ ਅਸੀਂ ਕੋਲ ਸਾਡੇ ਕੋਲ ਮਲਟੀਪਲ ਟੈਕਨੀਕਲ ਐਵਿਡੈਂਸਸ ਹੈਗੀ ਹੈ ਜਿਹਦੇ ਵਿੱਚ ਅਸੀਂ ਹਰ ਇੱਕ ਦੋਸ਼ੀ ਨੂੰ ਬੁੱਕ ਕਰਾਂਗੇ ਸਭ ਤੋਂ ਜਿਹੜਾ ਮੁਖ ਜਿਹੜਾ ਜਿਹੜਾ ਮੁਖ ਲੀਡਰ ਸੀ ਉਹ ਕੌਣ ਸੀ ਇਹਨਾਂ ਤੇ ਗੁਰਪਾਲ ਸਿੰਘ ਪਾਲਾ ਸੀਗਾ ਸਭ ਤੋਂਛੋਟੇ ਜਿਹੜੀ ਫਾਇਰਿੰਗ ਕੀਤੀ ਗਈ ਆ ਉਹ ਫਰੋਤੀ ਮੰਗੀ ਗਈ ਹੀਗੀ ਸਵੀਟ ਸ਼ਾਪ ਚ ਹਾਂਜੀ ਐਕਸਟਰਸ਼ਨ ਵਾਲਾ ਐਂਗਲ ਹੈਗਾ ਬਿਲਕੁਲ ਐਕਸਨੇ ਦੇ ਪਾਸ ਇੰਟਰਨੈਸ਼ਨਲ ਵੀ ਲਿੰਕ ਕੋਈ ਸਾਹਮਣੇ ਆਇਆ ਨਹੀਂ ਬਿਲਕੁਲ ਉਹ ਵੀ ਲਿੰਕ ਸਾਹਮਣੇ ਆਇਆ ਚ ਇਨਵੈਸਟੀਗੇਸ਼ਨ ਚੱਲ ਰਹੀ ਹੈ ਇਸੇ ਰਿਲੀ ਵੀ ਰਿਵੀਲ ਨਹੀਂ ਕਰ ਸਕਦੇ ਪਰ ਇੰਟਰਨੈਸ਼ਨਲ ਲਿੰਕਸ ਤੇ ਵੀ ਅਸੀਂ ਕੰਮ ਕਰ ਰਹੇ ਹਾਂ ਆਨ ਵਾਲੇ ਸਮੇ ਦੇ ਵਿੱਚ ਛੋਟੇ ਪਾਸੇ ਹੈ ਬਿਲਕੁਲ ਇਹਨਾਂ ਦੇ ਅਸੀਂ ਕਾਫੀ ਐਸੋਸੀਏਟਸ ਹੈ ਉਹ ਅਸੀਂ ਆਇਡੈਂਟੀਫਾਈ ਕੀਤੇ ਹਨ ਜਿਵੇਂ ਕਿ ਤੁਹਾਨੂੰ ਪਤਾ ਹੈ ਪੰਜਾਬ ਸਰਕਾਰ ਲੋ ਆਪਰੇਸ਼ਨ ਪ੍ਰਹਾਰ ਜਿਹੜਾ ਲਗਾਤਾਰ ਹੀ ਚਲਾਇਆ ਜਾ ਰਿਹਾ ਹੈ ਤੇ ਉਹ ਇਦਾਂ ਦੇ ਹੀ ਕ੍ਰਿਮੀਨਲਸ ਨਾਲ ਜੋ ਇਹਨਾਂ ਦੇ ਐਸੋਸੀਏਟਸ ਹੈ ਜੋ ਹੋਰ ਕ੍ਰਾਈਮ ਕਰ ਸਕਦੇ ਹਨ ਉਹਨਾਂ ਦੇ ਉੱਤੇ ਹੀ ਸਰਜਿਕਲ ਆਪਰੇਸ਼ਨ ਹੈਗਾ ਤੇ ਉਹਦੇ ਤਹਿਤ ਹੀ ਅਸੀਂ ਜਿਹੜੇ ਇਹਦੇ ਹੋਰ ਐਸੋਸੀਏਟਸ ਹੈ ਉਹਨਾਂ ਤੇ ਵੀ ਕਾਰਵਾਈ ਕਰਾਂਗੇ ਅ ਜਿਹੜੇ 6 ਦੋਸ਼ੀ ਅਰੈਸਟ ਹੋਏ ਉਹਨਾਂ ਦੇ ਦੋ ਹੀ ਕ੍ਰਿਮੀਨਲ ਬੈਕਗ੍ਰਾਉਂਡ ਨੇ ਚਾਰ ਤੇ ਨਹੀਂ ਸੀਗਾ